ਤੇਈ ਮਈ ਨੂੰ ਮੇਰੇ husband by profession was a teacher and ਤੇਰਾਂ ਸਾਲ ਤੋਂ ਪੜ੍ਹਾ ਰਹੇ ਸੀ। ਉਹ ਇੰਗਲਿਸ਼ ਦੇ, ਫ੍ਰੈਂਚ ਦੇ ਐਕਸਪਰਟ ਸੀ, ਮਤਲਬ ਅੱਛੇ ਅੱਛੇ ਰੈਪਿਊਟੇਟਡ ਇੰਸਟੀਟਿਊਸ਼ਨਸ 'ਚ ਪੜ੍ਹਾ ਕੇ ਆਏ ਨੇ, ਜਿਵੇਂ Baba Farid College of Engineering and Technology, then Y S College Barnala. ਖੁਦ ਦਾ ਵੀ ਖੁਦ ਵੀ ਉਹਨਾਂ ਨੇ ਕੰਮ ਕੀਤਾ ਸੀ ਜਿਹਦਾ ਨਾਮ ਸੀ A B C D IELTS Institute. But ਚਲੋ ਲੋਕਡਾਊਨ ਦੇ ਦੌਰਾਨ ਉਸ ਟਾਈਮ ਕਾਫੀ ਲਾਸ ਹੋ ਗਿਆ ਸੀ, because lockdown ਸਾਨੂੰ ਸਾਰਿਆਂ ਨੂੰ ਪਤਾ ਹੈ ਕਾਫੀ ਬਿਜ਼ਨਸ ਸ਼ਟਡਾਊਨ ਹੋ ਗਏ ਸੀ। ਬਟ ਲਾਈਕ ਜੋ track record C, he was into teaching. ਠੀਕ ਹੈ ਜੀ। ਤੇਈ ਮਈ ਨੂੰ ਉਹ ਆਪਣੀ ਡਿਊਟੀ ਗਏ। He was working as an IELTS trainer, senior IELTS trainer in an IELTS institute ਜੋ ਅਜੀਤ ਰੋਡ ਤੇ ਸੀ। ਐਂਡ ਉਹ ਨਾਰਮਲੀ ਜਿਵੇਂ ਸਵਾ ਅੱਠ ਰੂਟੀਨ 'ਚ ਜਾਂਦੇ ਸੀ, ਉੱਦਾਂ ਹੀ ਗਏ ਸੀ। ਉਸ ਤੋਂ ਬਾਅਦ ਮੇਰੀ ਰੈਗੂਲਰ ਜਿਵੇਂ ਗੱਲ ਹੁੰਦੀ ਸੀ, ਉੱਦਾਂ ਹੀ ਗੱਲ ਹੋ ਰਹੀ ਸੀ ਕਿ ਤੁਸੀਂ ਠੀਕ ਹੋ, because morning 'ਚ ਥੋੜ੍ਹਾ ਉਹਨਾਂ ਦਾ ਪੇਟ ਅਪਸੈਟ ਸੀ, ਤਾਂ ਕਹਿ ਰਹੇ ਸੀ ਮੈਂ ਰੋਟੀ ਨਹੀਂ ਖਾਣੀ, ਵੀ ਤੁਸੀਂ ਚਲੋ। ਮੈਂ ਉਹਨਾਂ ਨੂੰ ਕਿਹਾ ਫਰੂਟਸ ਖਾ ਲਓ, ਖਾਲੀ ਪੇਟ ਨਾ ਜਾਓ। ਆਹੀ ਗੱਲ ਹੋਈ ਸੀ। Then ਉਹ ਜਦੋਂ ਇੰਸਟੀਚਿਊਟ ਪਹੁੰਚਦੇ ਉਦੋਂ ਵੀ ਮੇਰੀ ਗੱਲ ਹੁੰਦੀ ਹੈ ਬਾਈ WhatsApp, ਨਾਟ ਕਾਲ। ਸਭ ਕੁਝ ਠੀਕ ਚੱਲ ਰਿਹਾ ਸੀ, ਉਹ ਵੀ ਬਿਜ਼ੀ ਸੀ। ਇੱਕ ਵਾਰ ਵਿੱਚ ਵੀ ਮੈਂ ਕਾਲ ਕੀਤੀ ਸੀ ਕਿ ਵੀ ਲੰਚ ਕਰ ਲਓ, ਕਹਿੰਦੇ ਕਿ ਲੰਚ ਤਾਂ ਨਹੀਂ, ਚਲੋ ਮੈਂ ਮੈਂ ਕਿਹਾ ਚਲੋ ਜੂਸ ਲੈ ਲਓ। ਰੂਟੀਨ 'ਚ ਜਿਵੇਂ ਗੱਲ ਹੁੰਦੀ ਸੀ ਉੱਦਾਂ ਹੀ। Then ਸਾਢੇ ਪੰਜ ਮੈਂ ਕਾਲ ਕੀਤੀ ਉਹਨਾਂ ਨੂੰ ਕਿ ਕਦੋਂ ਤੱਕ ਆ ਰਹੇ ਹੋ, because ਉਹ ਸਾਢੇ ਪੰਜ ਛੇ ਦੇ ਵਿੱਚ ਵਿੱਚ ਆ ਜਾਂਦੇ ਸੀ ਐਂਡ ਅਸੀਂ ਸ਼ਾਮ ਦੀ ਚਾਹ ਇਕੱਠੇ ਹੀ ਪੀਂਦੇ ਸੀ। ਤਾਂ ਮੈਨੂੰ ਕਹਿੰਦੇ ਨੈਂਸੀ ਤੂੰ ਚਾਹ ਰੱਖ, ਮੈਂ ਆ ਗਿਆ, ਜੋ ਲਾਸਟ ਗੱਲ ਹੋਈ ਹੈ। ਐਂਡ ਆਹੀ ਉਹਨਾਂ ਦੇ ਲਾਸਟ ਸ਼ਬਦ ਸੀ, ਤੂੰ ਚਾਹ ਰੱਖ ਮੈਂ ਆ ਗਿਆ। ਉਸ ਤੋਂ ਬਾਅਦ ਉਹ ਕਦੇ ਨਹੀਂ। ਮੈਂ ਫਿਰ ਵੀ ਵੇਟ ਕੀਤਾ ਕਿਉਂਕਿ ਉਸ ਟਾਈਮ ਤੱਕ ਮੈਨੂੰ ਸਭ ਕੁਝ ਸਹੀ ਲੱਗ ਰਿਹਾ ਸੀ ਕਿ ਚਲੋ ਆ ਜਾਣਗੇ। ਮੈਂ ਚਾਹ ਬਣਾਉਣ ਲੱਗੀ, ਛੇ ਵਜੇ ਤੱਕ ਪਹੁੰਚੇ ਨਹੀਂ ਘਰੇ। ਮੈਂ ਛੇ ਪੰਜ ਵਜੇ ਤੱਕ, ਛੇ ਵੱਜ ਕੇ ਪੰਜ ਮਿੰਟ ਤੱਕ ਮੈਂ ਵੇਟ ਕੀਤਾ। ਮੈਂ ਕਿਹਾ ਮੰਮੀ ਅੱਜ ਲੇਟ ਹੋ ਗਏ, ਪਤਾ ਨਹੀਂ ਅੱਗੇ ਤਾਂ ਹੋਏ ਨਹੀਂ, ਵੀ ਮੈਂ ਫੋਨ ਕਰਕੇ ਪੁੱਛਦੀ ਹਾਂ। ਫੋਨ ਸਵਿਚ ਆਫ ਆ ਰਿਹਾ ਸੀ। ਮੈਂ ਕਿਹਾ ਚਲੋ, ਉਸ ਟਾਈਮ we as a wife ਮੇਰੇ ਮਨ 'ਚ ਇਹ ਸੀ ਕਿ ਮੈਂ ਕਿਹਾ ਚਲੋ ਐਂਡਰੋਇਡ ਫੋਨ ਹੈ, ਡੈੱਡ ਹੋ ਜਾਂਦਾ ਕਈ ਵਾਰੀ, ਬੈਟਰੀ ਲੋ ਹੋ ਜਾਂਦੀ ਹੈ। It was like normally ਲੱਗ ਰਿਹਾ ਸੀ ਮੈਨੂੰ। ਮੈਂ ਦਸ ਮਿੰਟ ਰੁਕ ਕੇ ਫਿਰ ਮੈਂ ਸਵਾ ਛੇ ਕਾਲ ਕੀਤੀ, ਫੋਨ ਸਵਿਚ ਆਫ। ਫਿਰ ਵੀ ਮੇਰੇ ਮਨ 'ਚ ਐਂ ਸੀ ਵੀ ਚਲੋ ਵੀ ਕਈ ਵਾਰ ਬੰਦੇ ਦਾ ਪਲਾਨ ਬਣ ਜਾਂਦਾ ਹੈ, ਫੋਨ ਔਨ ਨਹੀਂ ਹੁੰਦਾ। ਮੈਂ ਕਿਹਾ ਮੰਮੀ ਚਲੋ ਕੋਈ ਨਹੀਂ, ਦਸ ਮਿੰਟ ਆਪਾਂ ਹੋਰ ਰੁਕ ਜਾਂਦੇ ਹਾਂ। ਮੈਂ ਸਾਢੇ ਛੇ ਵਜੇ ਫਿਰ ਫੋਨ ਕੀਤਾ, ਅਗੇਨ ਫੋਨ ਸਵਿਚ ਆਫ। ਇੱਦਾਂ ਹੀ ਮੈਂ ਟਰਾਈ ਕਰਦੀ ਰਹੀ, ਸਾਢੇ ਛੇ, ਪੌਣੇ ਸੱਤ, ਸੱਤ, ਪੰਜ ਪੰਜ ਮਿੰਟ ਬਾਅਦ, ਸੱਤ ਵਜੇ ਤੋਂ ਬਾਅਦ ਮੈਂ ਲਗਾਤਾਰ ਟਰਾਈ ਕੀਤਾ ਫੋਨ। ਸੱਤ ਵਜੇ ਤੋਂ, ਮਤਲਬ ਸੱਤ ਵਜੇ ਤੋਂ ਲਗਾਤਾਰ ਮੈਂ ਤੇ ਮੰਮੀ ਅਸੀਂ ਦੋਨੋਂ ਲੱਗੇ ਰਹੇ। ਅੱਠ ਵਜੇ ਤੱਕ ਅਸੀਂ ਕੰਟੀਨਿਊਸਲੀ ਲੱਗੇ ਰਹੇ, ਮਤਲਬ ਦੋ ਘੰਟੇ ਤਾਂ ਹੋ ਹੀ ਗਏ ਸੀ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ। ਉਹ ਤੋਂ ਬਾਅਦ ਸਵਾ ਅੱਠ ਵਜੇ ਡੈਡੀ ਆਏ। ਡੈਡੀ ਕਹਿੰਦੇ ਵੀ ਅੱਜ ਬੱਚਾ ਆਇਆ ਨਹੀਂ, ਵੀ ਕਾਰ ਵੀ ਨਹੀਂ ਆਈ। ਮੈਂ ਕਿਹਾ ਡੈਡੀ ਪਤਾ ਨਹੀਂ ਕੀ ਗੱਲ ਹੋ ਗਈ, ਫੋਨ ਸਵਿਚ ਆਫ ਹੋ ਗਿਆ, ਕਿਤੇ ਗੱਡੀ ਨਾ ਖਰਾਬ ਹੋ ਗਈ ਹੋਵੇ। ਆ ਮੈਂ ਜਸਟ ਅਜ਼ੰਪਸ਼ਨ ਲਗਾ ਰਹੀ ਸੀ। ਤਾਂ ਸਵਾ ਅੱਠ ਵਜੇ ਫਿਰ ਡੈਡੀ ਵੀ ਮਤਲਬ ਕੰਟੀਨਿਊ ਅਸੀਂ ਵੀ ਤਿੰਨੋਂ ਹੀ ਫੋਨ ਕਰ ਰਹੇ ਸੀ। ਮੈਂ ਫਰੈਂਡਸ ਨੂੰ ਫੋਨ ਕਰਨਾ ਸ਼ੁਰੂ ਕੀਤਾ ਕਿ ਚਲੋ ਪੁੱਛਾਂ ਮੈਂ ਕਿਸੇ ਦੇ ਘਰੇ ਤਾਂ ਨਹੀਂ ਚਲੇ ਗਏ ਜਾਂ ਗੱਡੀ ਤਾਂ ਨਹੀਂ ਖਰਾਬ ਹੋ ਗਈ।
ਮੰਮੀ ਵੀ ਫੋਨ ਕਰ ਰਹੇ ਸੀ, ਡੈਡੀ ਵੀ ਫੋਨ ਕਰ ਰਹੇ ਸੀ। ਤਾਂ ਸਾਢੇ ਅੱਠ ਅਪਰੋਕਸੀਮੇਟਲੀ, ਐਗਜ਼ੈਕਟ ਟਾਈਮ ਮੈਨੂੰ ਨਹੀਂ ਪਤਾ, ਅੱਠ ਤੇਤੀ ਸੀ ਸ਼ਾਇਦ, ਤਾਂ ਫੋਨ ਸਵਿਚ ਔਨ ਹੁੰਦਾ ਨਰਿੰਦਰ ਦਾ, ਮੇਰੇ ਹਸਬੈਂਡ the phone on ਹੁੰਦਾ ਤੇ ਕੋਈ ਅਨਨੋਨ ਪਰਸਨ ਫੋਨ ਚੱਕਦਾ ਹੈ ਤੇ ਕਹਿੰਦਾ ਹੈ ਕਿ ਡੈਡੀ ਨੇ ਇਮੀਡੀਏਟਲੀ ਕਿਹਾ ਕਿ ਕਿੱਥੇ ਰਹਿ ਗਿਆ ਤੂੰ, ਘਰੇ ਨਹੀਂ ਪਹੁੰਚਿਆ ਹਾਲੇ ਤੱਕ, ਜਿਵੇਂ ਇੱਕ ਫਾਦਰ ਗੱਲ ਕਰਦੇ ਆ। ਉਹ ਕਹਿੰਦਾ ਕਿ ਮੈਂ ਨਰਿੰਦਰ ਨਹੀਂ ਬੋਲ ਰਿਹਾ, ਮੈਂ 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 ਕੁਝ ਨਾਮ ਨਹੀਂ ਦੱਸਿਆ ਸੀਗਾ, ਮੈਂ ਬੋਲ ਰਿਹਾ, ਮੈਂ ਨਰਿੰਦਰ ਨਹੀਂ ਬੋਲ ਰਿਹਾ, ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ, ਸਿਵਲ ਹਸਪੀਟਲ 'ਚ ਤੁਸੀਂ ਆ ਜਾਓ। ਇਹ ਉਹਨਾਂ ਨੇ ਕਿਹਾ ਸਾਨੂੰ, ਨਾਮ ਨਹੀਂ ਦੱਸਿਆ ਸੀਗਾ। ਤੇ ਅਸੀਂ ਇੱਕਦਮ, ਸਾਨੂੰ ਤਾਂ ਸ਼ੌਕ ਲੱਗ ਗਿਆ। ਦੇਖੋ ਫੈਮਿਲੀ 'ਚ ਸਾਢੇ ਪੰਜ ਮੇਰੀ ਗੱਲ ਹੁੰਦੀ ਹੈ, ਸਾਢੇ ਅੱਠ ਵਜੇ ਸਾਨੂੰ ਇੱਕਦਮ ਉਹਨਾਂ ਦੇ ਫੋਨ ਤੋਂ ਹੀ ਨਿਊਜ਼ ਮਿਲਦੀ ਹੈ ਕਿ ਐਕਸੀਡੈਂਟ ਹੋ ਗਿਆ। ਤੇ ਫਿਰ ਡੈਡੀ ਨੇ ਪੁੱਛਿਆ ਕਿ ਵੀ ਕਿੰਨਾ ਕੁ ਹੋਇਆ, ਵੀ ਕਿੰਨੀ ਕੁ ਸੱਟ ਲੱਗੀ ਹੈ। ਕਹਿੰਦਾ ਕਿ ਸੱਟ ਤਾਂ ਲੱਗੀ ਨਹੀਂ ਜੀ, ਪਰ ਬੇਹੋਸ਼ ਹੈ, ਤੁਸੀਂ ਜਲਦੀ ਆ ਜਾਓ। ਬਸ ਇਹ ਗੱਲ ਹੋਈ। ਐਂਡ ਮੈਂ ਮਤਲਬ ਜਦੋਂ ਮੈਂ ਕਿਹਾ ਮੈਂ ਕਿਹਾ ਤੁਸੀਂ ਪੁੱਛੋ ਤਾਂ ਸਹੀ, ਵੀਡੀਓ ਕਾਲ ਤਾਂ ਕਰੋ, ਦੇਖੀਏ ਤਾਂ ਸਹੀ। ਮੈਂ ਇਮੀਡੀਏਟਲੀ ਕਾਲ ਬੈਕ ਕਰਨਾ ਸ਼ੁਰੂ ਕੀਤਾ ਉਸੇ ਨੰਬਰ 'ਤੇ, ਰਿੰਗ ਜਾ ਰਹੀ ਸੀ ਉਸ ਟਾਈਮ, ਸਵਿਚ ਆਫ ਨਹੀਂ ਆ ਰਿਹਾ ਸੀ। ਮੈਂ WhatsApp message ਕੀਤੇ, ਮੈਂ ਟੈਕਸਟ ਮੈਸੇਜ ਕੀਤੇ, ਵੀਰੇ ਪਲੀਜ਼ ਫੋਨ ਇੱਕ ਵਾਰ ਚੱਕ ਲਾ, ਮੈਨੂੰ ਦੱਸ ਦੇ ਕੀ ਹੋਇਆ, ਵੀਡੀਓ ਕਾਲ ਕਰ ਲਾ, ਮੈਂ ਦੇਖਣਾ ਹੈ ਕੀ ਹੋਇਆ। He was not replying at all, ਬਿਲਕੁਲ ਵੀ ਉਹਨੇ ਰਿਪਲਾਈ ਨਹੀਂ ਕੀਤਾ। ਫਿਰ ਇੱਧਰੋਂ ਮੰਮੀ ਡੈਡੀ ਅਸੀਂ ਵੀ, ਕਾਰ ਤਾਂ ਇਹਨਾਂ ਕੋਲ ਸੀਗੀ, ਤਾਂ ਮੰਮੀ ਡੈਡੀ ਜਾਂਦੇ ਆ ਬਾਈਕ ਤੇ, ਮੈਂ ਤੇ ਮੇਰਾ ਬੇਟਾ ਪੰਜ ਸਾਲ ਦਾ, ਅਸੀਂ ਘਰੇ ਸੀ। ਮੈਂ ਵੀ ਫਿਰ ਆਈ ਸੀ, ਮੈਨੂੰ ਵੀ ਇੱਕਦਮ ਵੀ ਓਬਵੀਅਸਲੀ ਮੈਂ ਪੈਨਿਕ ਸਟੇਟ 'ਚ ਪਹੁੰਚ ਗਈ ਕਿ ਕੀ ਹੋ ਗਿਆ, ਕਿਉਰਿਓਸਿਟੀ ਟੂ ਨੋ ਵੀ ਹੋਇਆ ਕੀ, ਐਵੇਂ ਕਿਵੇਂ ਐਕਸੀਡੈਂਟ ਹੋ ਗਿਆ, ਤੇਰਾਂ ਸਾਲ ਤੋਂ ਰੋਜ਼ ਜਾ ਰਹੇ ਆ, ਇੱਦਾਂ ਦਾ ਕਦੇ ਵੀ ਨਹੀਂ ਹੋਇਆ। ਵਧੀਆ ਆਪਣਾ ਆਪਣੇ ਲਾਜ਼ ਨਾਲ ਬਿਲਕੁਲ ਸੀਟ ਬੈਲਟ ਲਗਾ ਕੇ ਕੰਮ ਕਰਨਾ ਜਾਂ ਰੂਲਸ ਨੂੰ ਫੋਲੋ ਕਰਦੇ ਸੀ, ਸਲੋ ਡਰਾਈਵਿੰਗ ਕਰਦੇ ਸੀ, ਆਈਂ ਨਹੀਂ ਰੈਸ਼ ਡਰਾਈਵਿੰਗ ਨਹੀਂ ਕਰਦੇ ਸੀ। ਸੋ ਬੜਾ ਮੈਨੂੰ ਵੀ ਲੱਗਿਆ, ਅਚੰਭਾ ਜਿਹਾ ਹੋਇਆ ਵੀ ਐਂ ਕਿਵੇਂ ਐਕਸੀਡੈਂਟ ਹੋ ਗਿਆ। ਚਲੋ ਫਿਰ ਵੀ ਸਾਨੂੰ ਐਂ ਸੀ ਵੀ ਚਲੋ ਠੀਕ ਹੋਊਗਾ, ਵੀ ਹੋਸ਼ ਆ ਜਾਊਗਾ, ਕੋਈ ਨਹੀਂ ਝਟਕਾ ਲੱਗ ਗਿਆ ਹੋਣਾ। ਫਿਰ ਵੀ ਅਸੀਂ, ਮੈਂ ਰੱਬ ਅੱਗੇ ਇਹ ਅਰਦਾਸ ਕਰਦੀ ਰਹੀ ਵੀ ਜਲਦੀ ਹੋਸ਼ ਆ ਜਾਏ। ਬਟ ਇੱਧਰੋਂ ਮੈਂ ਸੱਚ ਮਾਮਾ ਜੀ ਨੂੰ ਕਾਲ ਕੀਤੀ, ਕਿਉਂਕਿ ਸਾਡਾ ਘਰ ਅੱਧੇ ਘੰਟੇ ਦੀ ਦੂਰੀ 'ਤੇ ਸੀ। ਇੱਧਰੋਂ ਮੈਂ ਮਾਮਾ ਜੀ ਨੂੰ ਕਾਲ ਕੀਤੀ, ਮਾਮਾ ਜੀ ਬੈਠੇ ਨੇ, ਇੱਧਰ ਬੈਠੇ ਨੇ, ਕਿ ਮਾਮਾ ਜੀ ਐਕਸੀਡੈਂਟ ਹੋ ਗਿਆ, ਪਲੀਜ਼ ਤੁਸੀਂ ਪਹੁੰਚੋ, ਵੀ ਤੁਸੀਂ ਨੇੜੇ ਹੋ, ਤੁਸੀਂ ਪਹੁੰਚੋ। ਤਾਂ ਇਹ ਦਸ ਮਿੰਟ 'ਚ ਪਹੁੰਚਦੇ ਆ ਉੱਥੇ। ਮੈਂ ਉਹਨਾਂ ਨੂੰ ਕਾਲ ਕਰ ਰਹੀ ਸੀ, ਉਹਨਾਂ ਨੇ ਮੇਰਾ ਫੋਨ ਨਹੀਂ ਪਿਕ ਕੀਤਾ। ਫਿਰ ਮੰਮੀ ਨੂੰ ਫੋਨ ਕੀਤਾ, ਡੈਡੀ ਨੂੰ ਫੋਨ ਕੀਤਾ, ਮੇਰਾ ਫੋਨ ਕੋਈ ਨਹੀਂ ਚੱਕ ਰਿਹਾ ਸੀਗਾ। ਮੈਂ ਇੰਨੀ ਕਿਊਰੀਅਸ ਹੋ ਰਹੀ ਸੀ ਨਾ ਵੀ ਹੋਇਆ ਕੀ ਹੈ, ਹੁੰਦਾ ਕੀ ਹੈ ਜੀ। ਮੈਨੂੰ ਤਾਂ ਚਲੋ ਬਾਅਦ 'ਚ ਪਤਾ ਲੱਗਦਾ, ਮੈਂ ਆਪਣੀ ਗੱਲ ਬਾਅਦ 'ਚ ਕਰਦੀ ਹਾਂ। ਜਦੋਂ ਹੀ ਉੱਥੇ ਪਹੁੰਚਦੇ ਆ, ਡਾਕਟਰ ਨੇ ਆਲਰੇਡੀ ਬੋਡੀ ਮਤਲਬ ਡਿਕਲੇਅਰ ਡੈਡ ਕਰ ਰੱਖਿਆ ਸੀਗਾ ਕਿ ਜਦੋਂ ਸਾਡੇ ਕੋਲ ਪਹੁੰਚੇ ਵੀ ਡੈੱਡ ਬੋਡੀ ਹੀ ਪਹੁੰਚੀ ਹੈ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਪੁੱਛਿਆ ਕਿ ਕੌਣ ਛੱਡ ਕੇ ਗਿਆ ਬੋਡੀ, ਕੌਣ ਰੱਖ ਕੇ ਗਿਆ, ਕੌਣ ਨਾਲ ਆਇਆ ਸੀ, ਉਹਦੇ ਵੇਅਰ ਅਬਾਊਟਸ ਸਾਨੂੰ ਕੁਛ ਨਹੀਂ ਪਤਾ ਸੀ। Then ਅਸੀਂ ਨੈਕਸਟ ਸਟੈਪ ਦੇਖਿਆ ਕਿ ਉਹਨਾਂ ਨੂੰ ਹਸਪੀਟਲ ਵਾਲਿਆਂ ਨੂੰ ਕਿਹਾ ਕਿ ਤੁਸੀਂ ਸੀਸੀਟੀਵੀ ਫੁਟੇਜ ਦਿਖਾਓ, ਅਸੀਂ ਦੇਖੀਏ ਤਾਂ ਸਹੀ ਕੌਣ ਸੀ।
ਜਦੋਂ ਦੇਖਿਆ ਤਾਂ ਇੱਕ ਅਨਨੋਨ ਪਰਸਨ ਸੀਗਾ ਜੋ ਕਿ ਸਟ੍ਰੈਚਰ ਦੇ ਉੱਪਰ, ਤੁਸੀਂ ਫੇਸਬੁੱਕ ਤੇ ਦੇਖਿਆ ਹੋਣਾ, ਵੀਡੀਓ ਵਾਇਰਲ ਵੀ ਹੋ ਰਹੀ ਹੈ, ਤਾਂ ਉਹ ਸਟ੍ਰੈਚਰ ਕਾਰ ਦੇ ਪਿੱਛੇ ਉਹਨਾਂ ਨੇ ਕੱਢਿਆ ਬੋਡੀ ਨੂੰ, then body ਨੀਚੇ ਗਿਰ ਰਹੀ ਹੈ, ਫਿਰ ਉਹ ਬੰਦੇ ਦੀ ਹੈਲਪ ਲੈ ਰਹੇ ਕਿਸੇ ਦੀ, ਫਿਰ ਚੱਕ ਰਹੇ ਬੋਡੀ ਐਂਡ ਅੰਦਰ ਲੈ ਕੇ ਜਾ ਰਹੇ ਆ। ਅੰਦਰ ਲੈ ਜਾ ਕੇ ਉਹਨੇ ਫੋਨ ਨਾਲ ਉਹ ਇਦਾਂ ਇਦਾਂ ਖੇਡ ਰਿਹਾ, ਫੋਨ ਨੂੰ ਐਂ ਕਰ ਰਿਹਾ ਐਂਡ ਉਹਨੇ ਕਾਲ ਕੀਤੀ ਹੈ, ਉਹ ਵੀ ਆਇਆ ਸਾਰਾ ਕੈਮਰਾ 'ਚ। ਐਂਡ ਉਸ ਤੋਂ ਬਾਅਦ ਉਹ ਵਾਪਿਸ ਗਿਆ, ਫਿਰ ਵਾਪਿਸ ਆਇਆ, ਫੋਨ ਉਹਨੇ ਐਂ ਸੁੱਟਤਾ ਕਾਰ 'ਚ ਐਂਡ ਉਹ ਚਲਾ ਗਿਆ। ਉਸ ਤੋਂ ਬਾਅਦ ਜੀ ਜਾ ਕੇ ਅਸੀਂ ਪੁੱਛਦੇ ਹਾਂ ਕਿ ਡੈੱਡ ਬੋਡੀ ਮਤਲਬ ਕਦੋਂ ਆਈ, ਕਿੰਨੇ ਵਜੇ ਆਈ? ਸਾਨੂੰ ਸਾਢੇ ਅੱਠ ਵਜੇ ਇਨਫੋਰਮੇਸ਼ਨ ਮਿਲੀ ਹੈ, ਸਾਢੇ ਅੱਠ ਵਜੇ ਮਿਲੀ, ਪਰ ਜੋ ਬੋਡੀ ਦੀ ਜੋ ਸਟੇਟਸ ਸੀ ਉਹਨਾਂ ਨੇ ਦੇਖਿਆ, ਉਹ ਕਹਿੰਦੇ ਕਿ ਸਾਢੇ ਸੱਤ ਵਜੇ ਡੈਥ ਹੋ ਚੁੱਕੀ ਹੈ ਲਾਸਟ। ਉਸ ਤੋਂ ਬਾਅਦ ਇੱਕ ਵਾਰ ਅਸੀਂ ਤਾਂ ਪੂਰੀ ਪੈਨਿਕ ਸਟੇਟ 'ਚ ਸੀ ਜੀ, ਸਾਨੂੰ ਨਹੀਂ ਪਤਾ ਅਸੀਂ ਉਸ ਟਾਈਮ ਅਸੀਂ ਕਿਵੇਂ ਕੱਟਿਆ। ਮੈਨੂੰ ਤਾਂ ਦੱਸਿਆ ਹੀ ਨਹੀਂ ਸੀਗਾ, to be very honest. And ਮੈਂ ਐਡੀ ਐਜ਼ ਅ ਵਾਈਫ ਨਹੀਂ ਮੈਂ ਟੋਲਰੇਟ ਕਰ ਸਕਦੀ ਸੀ, ਇਹ ਸ਼ਾਇਦ ਆਪਣੀ ਜਗ੍ਹਾ ਤੇ ਸਹੀ ਸੀ। ਮੈਨੂੰ ਇਹ ਦੱਸਿਆ ਗਿਆ ਸੀ ਕਿ ਐਮਰਜੈਂਸੀ 'ਚ ਹੈ, ਨੈਂਸੀ ਤੂੰ ਅਰਦਾਸ ਕਰ, ਹੋਸ਼ ਨਹੀਂ ਹੈ। ਮੈਂ ਤੇ ਮੇਰਾ ਬੇਟਾ ਅਸੀਂ ਆਪਣਾ ਅਰਦਾਸ ਕਰਦੇ ਰਹੇ ਸਾਰੀ ਰਾਤ ਬੈਠੇ ਕਿ ਪਲੀਜ਼ ਹੋਸ਼ ਆ ਜੇ ਰੱਬਾ, ਹੋਸ਼ ਆ ਜੇ, ਪਲੀਜ਼ ਹੋਸ਼ ਆ ਜੇ। ਉਸ ਟਾਈਮ ਫਿਰ ਉਸ ਤੋਂ ਬਾਅਦ ਜਿਵੇਂ ਇਹਨਾਂ ਨੇ ਕਾਰਵਾਈ ਕਰਨੀ ਸ਼ੁਰੂ ਕੀਤੀ ਆਪਣੇ ਲੈਵਲ ਤੇ, ਕਿਉਂਕਿ ਮੇਰੇ ਫਾਦਰ ਇਨ ਲਾ ਡਾਕਟਰ ਨੇ, ਮੇਰੇ ਮਾਮਾ ਜੀ ਵੀ ਡਾਕਟਰ ਨੇ, ਵੀ are not uneducated, ਅਸੀਂ ਆਈਂ ਨਹੀਂ ਵੀ ਕੋਈ ਵੀ ਕਹਿ ਦੂਗਾ ਵੀ ਕੁਝ ਵੀ ਹੋ ਗਿਆ। ਹਾਂਜੀ, ਸਾਨੂੰ ਇਹ ਦੱਸਿਆ ਗਿਆ ਸੀ ਐਕਸੀਡੈਂਟ ਹੋ ਗਿਆ, ਜੋ ਅਨਨੋਨ ਪਰਸਨ ਸੀ ਉਹਨੇ ਇਹ ਦੱਸਿਆ ਸੀ ਐਕਸੀਡੈਂਟ ਹੋ ਗਿਆ। ਜਦੋਂ ਕਾਰ ਦੀ ਸਿਚੁਏਸ਼ਨ ਦੇਖੀ ਹੈ, ਕਾਰ ਦੇ ਵਿੱਚ ਬੰਪਰ, ਬੋਨਟ ਸਭ ਸਹੀ, ਕਾਰ ਦੇ ਜਿਹੜਾ ਮਿਰਰ ਹੈ ਉਹ ਤੇ ਇਕੱਲਾ ਇੰਨਾ ਕੁ ਹੋਲ ਸੀਗਾ ਐਂਡ ਉਹ ਹੋਲ ਤੋਂ ਦੇਖ ਕੇ ਸਾਨੂੰ ਅਗੇਨ ਸਾਡਾ ਡਾਊਟ ਹੋਰ ਜੋ ਸੀ ਯਕੀਨ 'ਚ ਬਦਲ ਗਿਆ ਕਿ ਐਕਸੀਡੈਂਟ ਤਾਂ ਲੱਗਦਾ ਨਹੀਂ ਹੈ, ਇਹ ਤਾਂ ਐਂ ਲੱਗਦਾ ਕਿਸੇ ਨੇ ਵੀ ਸ਼ੀਸ਼ਾ ਨਾ ਬਾਹਰ ਨੂੰ ਨਿਕਲਿਆ ਹੋਵੇ ਜਾਂ ਅੰਦਰ ਨੂੰ ਜਿਵੇਂ ਕੋਈ ਚੀਜ਼ ਮਾਰੀ ਹੁੰਦੀ ਹੈ। ਦੇਖ ਕੇ ਕੋਈ ਪੰਦਰਾਂ ਸਾਲ ਦਾ ਬੱਚਾ ਵੀ ਦੱਸ ਦੂਗਾ ਵੀ ਇੰਨਾ ਕੁ ਮੋਰਾ ਐਂਡ ਡੈਡ ਹੋ ਗਈ। This was told to us by the ਜੋ ਹਸਪੀਟਲ ਵਾਲੇ ਸੀ, ਉਹਨਾਂ ਨੇ ਦੱਸਿਆ ਸਾਨੂੰ। ਉਹ ਤੋਂ ਬਾਅਦ ਫਿਰ ਅਸੀਂ ਸੋਚਿਆ ਕਿ ਸਾਰੇ ਮਤਲਬ ਜੋ ਫੈਮਿਲੀ ਮੈਂਬਰਸ ਇਕੱਠੇ ਹੋਏ, ਕਜ਼ਨਸ ਵੀ ਇਕੱਠੇ ਹੋਏ, ਸਭ ਨੇ ਉਹਦਾ ਉਹਦਾ ਦਿਮਾਗ ਲਾਇਆ, ਬੰਦਾ ਲੱਭਣ ਦੀ ਕੋਸ਼ਿਸ਼ ਕੀਤੀ ਵੀ ਆਹ ਹੋਇਆ ਚੱਕਰ ਕੀ ਹੈ, ਮਤਲਬ ਸਮਝ ਹੀ ਨਹੀਂ ਆ ਰਿਹਾ ਸੀ। ਐਕਸੀਡੈਂਟ ਨੂੰ ਅਸੀਂ ਡਾਈਜੈਸਟ ਨਹੀਂ ਕਰ ਪਾ ਰਹੇ ਸੀ। Then body ਦੀ ਗੱਲ ਆਉਂਦੀ ਹੈ, ਬੋਡੀ ਨੂੰ ਦੇਖਿਆ ਗਿਆ ਕਲੋਜ਼ਲੀ, ਕਿਉਂਕਿ ਜਦੋਂ ਬੋਡੀ ਗਰਮ ਹੁੰਦੀ ਹੈ, ਦੇਖੋ ਜੀ, ਉਸ ਟਾਈਮ ਮਾਰਕਸ ਨਹੀਂ ਹੁੰਦੇ। ਦ ਮੋਮੈਂਟ ਬੋਡੀ ਥੋੜ੍ਹਾ ਜਿਹਾ ਰੈਸਟ ਮੋਡ ਤੇ ਜਾਂਦੀ ਹੈ, ਠੰਡੀ ਹੁੰਦੀ ਹੈ, ਮਾਰਕਸ ਬਣਨੇ ਸ਼ੁਰੂ ਹੋ ਗਏ। ਮਾਰਕਸ ਇੱਧਰ ਇੱਧਰ, ਗਲੇ ਤੇ ਐਡੇ ਬੁਰੇ ਤਰ੍ਹਾਂ ਦੇ ਮਾਰਕਸ ਹੈ, ਮੈਂ ਤੁਹਾਨੂੰ ਦਿਖਾਉਣੀ ਹਾਂ। ਆਹ ਦੇਖੋ ਮਾਰਕਸ, ਮਾਰਕਸ ਪੈਰਾਂ ਦੇ ਉੱਤੇ ਮਾਰਕਸ, ਮਾਰਕਸ। ਐਕਸੀਡੈਂਟ ਹੋਇਆ, ਪੈਰ ਦੇ ਨੀਚੇ ਛਾਲੇ ਬਣਦੇ, I really don't know. ਤਾਂ ਐਕਸੀਡੈਂਟ ਤਾਂ ਜੀ ਲੱਗਦਾ ਨਹੀਂ ਸੀ ਕਿਸੇ ਵੀ ਹਾਲਤ 'ਚ। ਐਕਸੀਡੈਂਟ ਤਾਂ ਮੈਂ ਕਹਿੰਦੀ ਹਾਂ ਕੋਈ ਪੰਦਰਾਂ ਸਾਲ ਦਾ ਬੱਚਾ, ਦਸ ਸਾਲ ਦਾ ਬੱਚਾ ਵੀ ਦੇਖ ਕੇ ਕੋਈ ਕਹਿ ਦੇ ਨਾ, and we come from a educated family, we are not stupids ਕਿ ਸਾਨੂੰ ਐਕਸੀਡੈਂਟ ਤੇ ਤੇ ਮਰਡਰ ਦੇ ਵਿੱਚ ਡਿਫਰੈਂਸ ਨਾ ਪਤਾ ਹੋਵੇ। ਚਲੋ ਸਾਨੂੰ ਨਹੀਂ ਪਤਾ ਸੀ ਕੀ ਹੋਇਆ, ਅਸੀਂ ਇੱਕ ਕੁਐਸਚਨ ਮਾਰਕ ਨਾਲ ਹੀ ਸਾਰੀ ਆਪਣੇ ਲੈਵਲ ਤੇ ਤਹਿਕੀਕਾਤ ਕਰ ਰਹੇ ਸੀ।
ਉਸ ਤੋਂ ਬਾਅਦ ਅਸੀਂ ਡਿਸੀਜਨ ਲਿਆ ਵੀ ਜਦੋਂ ਕੁਝ ਪਤਾ ਹੀ ਨਹੀਂ ਲੱਗ ਰਿਹਾ ਵੀ ਹੋਇਆ ਕੀ। ਨੈਕਸਟ ਡੇ ਜੀ ਇੱਕ ਬੰਦੇ ਦੀ ਵੀਡੀਓ ਆਉਂਦੀ ਹੈ ਜੋ ਆਪਦੇ ਆਪ ਨੂੰ ਗਗਨਦੀਪ ਦੱਸਦਾ, ਐਂਡ ਉਹ ਵੀਡੀਓ I think ਸਾਰਿਆਂ ਨੇ ਦੇਖ ਲਈ, ਬੱਚੇ ਬੱਚੇ ਨੇ ਦੇਖ ਲਈ ਹੁਣ ਤੱਕ, ਜਿਸ 'ਚੋਂ ਦੱਸ ਰਹੇ ਕਿ ਅਸੀਂ ਦੋਨੋਂ ਸੀਗੇ, ਸਾਨੂੰ C I C staff C I A staff two ਨੇ ਸਾਨੂੰ ਚੱਕਿਆ, ਸਾਨੂੰ ਅੱਡ ਅੱਡ ਕਰਤਾ, ਸਾਨੂੰ ਕਰੰਟ ਦਿੱਤੇ ਗਏ। I think ਸਾਰਿਆਂ ਨੇ, ਉਹ ਬੰਦੇ ਨੇ ਕਿਹਾ ਕਰੰਟ ਦਿੱਤੇ ਗਏ। ਉਸ ਟਾਈਮ ਤੱਕ ਸਾਨੂੰ ਪਤਾ ਹੀ ਨਹੀਂ ਸੀ ਉਹ ਕੌਣ ਹੈ, because I don't know any person like this. ਮੈਂ ਗਗਨਦੀਪ ਨੂੰ ਨਹੀਂ ਜਾਣਦੀ। ਇਹਨਾਂ ਦੇ ਮੇਰੇ ਹਸਬੈਂਡ ਦੇ ਜਿੰਨੇ ਵੀ ਫਰੈਂਡਸ ਨੇ, ਜਿੰਨੇ ਵੀ ਨੋਨ ਨੇ, ਮੇਰੇ ਕੋਲ ਸਭ ਦੇ ਨੰਬਰ ਨੇ, ਸਾਰਿਆਂ ਦੀ ਵਾਈਫਸ ਦੇ ਨੰਬਰ ਨੇ, ਸਭ ਦੇ ਐਡਰੈਸ ਨੇ ਮੇਰੇ ਕੋਲੇ, ਸਾਰੀ ਜਾਣ ਪਛਾਣ ਹੈ ਮੇਰੇ ਕੋਲ, ਫੋਟੋਜ਼ ਵੀ ਨੇ ਸਭ ਦੀਆਂ। ਇਹ ਬੰਦਾ ਮੇਰੇ ਕੰਟੈਕਟ 'ਚ ਹੈ ਹੀ ਨਹੀਂ ਸੀ। ਸੋ ਇਹ ਆਪਦੇ ਆਪ ਨੂੰ ਦੋਸਤ ਦੱਸਦਾ, ਮੈਨੂੰ ਨਹੀਂ ਪਤਾ ਇਹ ਦੋਸਤ ਹੈ ਕਿ ਨਹੀਂ। It's again a question mark. He is the main suspect of this case, ਜੋ ਕਿ ਹੁਣ ਤੱਕ ਮਿਸਿੰਗ ਹੈ। ਠੀਕ ਹੈ ਜੀ, ਚਲੋ ਵੀਡੀਓ ਆ ਗਈ। ਮੈਂ ਨਹੀਂ ਕਹਿੰਦੀ ਮੈਂ ਟਰਸਟ ਕਰ ਲਿਆ ਵੀਡੀਓ ਤੇ, ਬਟ ਇੱਕ ਝਟਕਾ ਸਾਨੂੰ ਜ਼ਰੂਰ ਲੱਗਿਆ। ਇੱਕ ਕਹਿੰਦੇ ਕਿ ਕੜੀ ਮਿਲੀ ਕੁਛ ਕਿ C I staff C I staff ਦਾ ਨਾਮ ਆਇਆ ਉਹਦੇ 'ਚ ਵੀ ਕਿਉਂ ਚੱਕਿਆ। ਸਾਨੂੰ ਐਂ ਸੀ ਇੱਕ ਟੀਚਰ ਹੈ ਜੋ ਰਿਪਿਊਟਡ ਟੀਚਰ ਹੈ, ਇੰਗਲਿਸ਼ ਪੜ੍ਹਾਉਣ ਗਏ ਸੀ, ਡਿਊਟੀ ਗਏ ਸੀ, ਐਂ ਕਿਵੇਂ ਚੱਕ ਲਿਆ ਬਿਨਾਂ ਕਿਸੇ ਵਜ੍ਹਾ ਤੋਂ? ਵਜ੍ਹਾ ਕੀ ਹੈ? ਪਹਿਲੀ ਚੀਜ਼ ਤਾਂ ਇਹ, what is the reason? ਉਸ ਤੋਂ ਬਾਅਦ ਉਹ ਬੰਦਾ ਵੀਡੀਓ 'ਚ ਤੁਸੀਂ ਧਿਆਨ ਨਾਲ ਸੋਚਿਆ, ਉਹਨੇ ਕਿਹਾ ਕਿ ਉਹ ਸਾਨੂੰ ਕੁਝ ਮਨਾਉਣਾ ਚਾਹੁੰਦੇ ਸੀ। ਸੋ ਉਹਨਾਂ ਨੇ ਸਾਡੀ ਕਾਰ ਚੈੱਕ ਕੀਤੀ, ਸਾਰੇ ਉਹਨਾਂ ਨੇ ਚੈੱਕ ਕੀਤੇ ਹੈ, ਕਿਉਂਕਿ ਕਾਰ ਦੀ ਹਾਲਤ ਦੇਖ ਕੇ ਸਾਰੀ ਕਾਰ ਜਮਾਂ ਸੀਟਾਂ ਪਾਟੀਆਂ ਹੋਈਆਂ ਜਮਾਂ, ਪਤਾ ਲੱਗਦਾ ਵੀ ਤਹਿਕੀਕਤ ਹੋਈ ਹੈ, ਵੀ ਕਾਰ ਦੀ ਚੈਕਿੰਗ ਹੋਈ ਹੈ, ਇਵਨ ਸਾਰੀ ਚੈਕਿੰਗ ਹੋਈ ਹੈ। ਉਹਨੇ ਵੀਡੀਓ 'ਚ ਇਹ ਕਿਹਾ ਸਾਡੇ ਕੋਲ ਕੁਝ ਮਿਲਿਆ ਨਹੀਂ, ਬਟ ਇਹ ਸਾਨੂੰ ਕੁਝ ਮਨਾਉਣਾ ਚਾਹੁੰਦੇ ਸੀ। ਠੀਕ ਹੈ ਜੀ, ਚਲੋ ਅਸੀਂ ਉਸ ਟਾਈਮ ਵੀ, ਮੈਂ ਨਹੀਂ ਕਹਿੰਦੀ ਅਸੀਂ ਟਰਸਟ ਕੀਤਾ ਹੰਡਰਡ ਪਰਸੈਂਟ, ਬਟ ਯੈਸ ਮੈਂ ਉੱਥੇ ਐਂ ਕਹਿ ਲਓ ਕਿ ਪੱਚੀ ਪਰਸੈਂਟ ਟਰਸਟ ਕੀਤਾ ਕਿ ਸ਼ਾਇਦ ਇਹ ਬੰਦਾ ਸੱਚ ਬੋਲ ਰਿਹਾ। ਸ਼ਾਇਦ ਸਾਡੇ ਕੋਲ ਇੱਕੋ ਸੀ ਮਤਲਬ ਇੱਕੋ ਹੀ ਹੋਪ ਸੀ ਕਿ ਅਸੀਂ ਪੋਸਟਮਾਰਟਮ ਕਰਾਈਏ। ਸਿਵਲ ਹਸਪੀਟਲ ਦਾ ਬਹੁਤ ਸਾਡੇ ਤੇ ਪ੍ਰੈਸ਼ਰ ਸੀਗਾ ਕਿ ਇੱਥੋਂ ਹੀ ਕਰਾਓ, ਬਟ ਉੱਥੇ ਫੋਰੈਂਸਿਕ ਜਾਂਚ ਨਹੀਂ ਹੁੰਦੀ ਸੀ। They were not having that equipments, ਨਾ ਹੀ ਉਹਨਾਂ ਕੋਲੇ ਕੋਈ ਸੋਰਸਸ ਸੀਗੇ ਫੋਰੈਂਸਿਕ ਜਾਂਚ ਕਰਨ ਦੇ। ਸੋ ਅਸੀਂ ਏਮਸ ਦਾ ਦਰਵਾਜ਼ਾ ਖਟਖਟਾਇਆ ਐਂਡ ਉੱਥੋਂ ਦੀ ਰਿਪੋਰਟ ਆ ਸੀ ਜੀ। ਰਿਪੋਰਟ ਏਮਸ ਵਾਲਿਆਂ ਨੇ ਰਿਪੋਰਟ ਦਿੱਤੀ ਹੈ। ਠੀਕ ਹੈ ਜੀ, ਏਮਸ ਨੇ ਰਿਪੋਰਟ ਦਿੱਤੀ ਹੈ ਜੋ ਉਹਦੇ ਵਿੱਚ this is the report, this is the main page, ਜਿੱਥੇ ਉਹਨਾਂ ਨੇ ਸੋਲਾਂ ਇੰਜਰੀਜ਼ ਨੂੰ ਮਾਰਕ ਕੀਤਾ। This is the diagram which I am showing. ਉਹਨਾਂ ਨੇ ਦੱਸਿਆ ਕਿ ਸੋਲਾਂ ਮੇਜਰ ਇੰਜਰੀਜ਼ ਸੀਗੀਆਂ, ਸੋਲਾਂ ਮੇਜਰ ਇੰਜਰੀਜ਼ ਦਿਖਾਈਆਂ। ਦੇਖੋ ਜੀ, ਬਾਡੀ ਪਾਰਟ ਤੋਂ ਸਿਰ ਤੋਂ ਲੈ ਕੇ ਪੈਰ ਤੱਕ ਸੋਲਾਂ ਮੇਜਰ ਇੰਜਰੀਜ਼ ਕਹਿ ਰਹੇ ਉਹ। ਇੱਕ ਵੀ ਅਰੈਸਟ ਨਹੀਂ ਹੈ, ਨਾ ਹੀ ਗਗਨਦੀਪ ਦਾ ਕੁਝ ਪਤਾ ਲੱਗ ਰਿਹਾ ਜੋ ਮੇਨ ਸਸਪੈਕਟ ਹੈ ਇਸ ਕ੍ਰਾਈਮ ਦਾ। ਕੁਝ ਨਹੀਂ ਪਤਾ ਲੱਗ ਰਿਹਾ ਕਿਉਂ ਇਹਨਾਂ ਨੂੰ ਚੱਕਿਆ, ਕੀ ਇਹਨਾਂ ਕੋਲ ਕਸਟਡੀ ਸੀ? ਮੈਂ ਸਰਕਾਰ ਨੂੰ ਪੁੱਛਦੀ ਹਾਂ, ਤੁਸੀਂ ਕਿਸੇ ਨੂੰ ਐਂ ਚੱਕ ਲੋਗੇ, ਇੱਕ ਟੀਚਰ ਨੂੰ ਜੋ ਹੋਣਹਾਰ ਟੀਚਰ ਹੈ? ਟਰੈਕ ਰਿਕਾਰਡ ਤਾਂ ਦੇਖੋ ਤੁਸੀਂ ਇਹਨਾਂ ਦਾ। ਇਹ ਵਰਕਸ਼ਾਪਸ ਲਗਾਉਂਦੇ ਸੀਗੇ, ਡਰੱਗਸ ਦੇ ਅਗੇਂਸਟ ਬੋਲਦੇ ਸੀ।
ਬੱਚਿਆਂ ਨੂੰ ਗਾਈਡ ਕਰਦੇ ਸੀ। ਅਮਰੀਕਾ, ਕੈਨੇਡਾ, ਕਿੱਥੋਂ ਕਿੱਥੋਂ ਦੇ ਸਟੂਡੈਂਟਸ ਨਹੀਂ ਪੜ੍ਹਾਏ ਇਹਨਾਂ ਨੇ। ਪੁਲਿਸ ਵਾਲਿਆਂ ਦੇ ਕਿੰਨੇ ਕਿੰਨੇ ਬੱਚੇ ਨਹੀਂ ਪੜ੍ਹਾਏ ਅਸੀਂ। ਸੱਠ ਸੱਠ ਬੱਚਿਆਂ ਦਾ ਬੈਚ ਹੁੰਦਾ ਸੀ ਸਾਡੇ ਕੋਲ, ਡੀਐਸਪੀ, ਐਸਐਸਪੀ, ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਖੁਦ ਜਿਹੜੇ ਪ੍ਰੈਜ਼ੈਂਟ ਐਸਪੀ ਨੇ, ਉਹ ਖੁਦ ਇਸ ਚੀਜ਼ ਨੂੰ ਮੰਨਦੇ ਆ ਕਿ ਮੇਰੇ ਬੱਚੇ ਇਹਨਾਂ ਤੋਂ ਪੜ੍ਹੇ ਆ। ਖੁਦ ਬੋਲ ਰਹੇ, ਉਹਨਾਂ ਦੇ ਖੁਦ ਦੇ ਬਿਆਨ ਹੈ। ਮਤਲਬ ਇੱਕ ਟੀਚਰ ਨੂੰ, ਜੋ ਕਿ ਇੱਕ ਰੈਪਿਊਟਡ ਟੀਚਰ ਹੈ ਬਠਿੰਡੇ ਦਾ, ਉਹ ਇੰਨਾ ਜ਼ਿਆਦਾ ਅੱਛੇ ਤਰ੍ਹਾਂ ਗਾਈਡ ਕਰਦੇ ਸੀ, ਇੰਨਾ ਜ਼ਿਆਦਾ ਉਹਨਾਂ ਨੂੰ ਮਤਲਬ ਸਨਮਾਨਿਤ ਕੀਤਾ ਗਿਆ ਸੀ। ਆਹ ਦੇਖੋ ਜੀ, ਟਰੋਫੀ ਮਿਲੀ ਵੀ ਹੈ ਡੀਜੀਪੀ ਬਰਨਾਲਾ ਵੱਲੋਂ। ਆਹ ਦੇਖੋ, ਡੇਟ ਲਿਖੀ ਹੈ, ਬਰਨਾਲਾ ਲਿਖਿਆ ਹੈ। ਵਰਕਸ਼ਾਪਸ ਦਿੰਦੇ ਸੀ, ਕਹਿੰਦੇ ਸੀ, ਹਮੇਸ਼ਾ ਹੀ ਕਹਿੰਦੇ ਸੀ ਬੱਚਿਆਂ ਨੂੰ, ਨਸ਼ੇ ਕਰਨ ਵਾਲਾ ਇਨਸਾਨ ਬੁਰਾ ਨਹੀਂ ਹੁੰਦਾ, ਉਹਦੇ ਤੋਂ ਨਫ਼ਰਤ ਨਾ ਕਰੋ, ਇਹ ਆਦਤ ਮਾੜੀ ਹੈ, ਆਦਤ ਨੂੰ ਹਟਾਓ। ਹਮੇਸ਼ਾ ਉਹਨਾਂ ਨੇ ਇਹੀ ਦਿੱਤਾ, ਇਹੀ ਚੀਜ਼ ਤੇ ਉਹ ਕੀਤਾ ਕਿ ਨਸ਼ਾ ਮਾੜੀ ਚੀਜ਼ ਹੈ, ਨਸ਼ਾ ਕਰਨ ਵਾਲੇ ਤੋਂ ਨਫ਼ਰਤ ਨਾ ਕਰੋ, ਇਸ ਆਦਤ ਨੂੰ ਹਟਾਓ, ਇਸ ਚੀਜ਼ ਨੂੰ ਪ੍ਰੀਵੈਂਟ ਕਰੋ। ਪਰ ਅੱਜ ਮੇਰੇ ਹਸਬੈਂਡ ਤੇ ਆਹ ਇਲਜ਼ਾਮ ਲਗਾਉਣਾ ਚਾਹੁੰਦੇ ਇਹ, ਜਦੋਂ ਉਹਨਾਂ ਕੋਲ ਕੁਛ ਮਿਲਿਆ ਹੀ ਨਹੀਂਗਾ। ਕੀ ਮਨਾਉਣਾ ਕੀ ਚਾਹੁੰਦੇ ਸੀ? ਕੀ ਇਹ ਮਨਾਉਣਾ ਚਾਹੁੰਦੇ ਸੀ ਵੀ ਨਸ਼ਾ ਵੇਚੋ? ਕੀ ਇਹ ਮਨਾਉਣਾ ਚਾਹੁੰਦੇ ਸੀ ਤੁਸੀਂ ਨਸ਼ਾ ਕਰਦੇ ਹੋ? ਨਹੀਂ ਮੰਨਦੇ ਹੋ। ਉਹ ਇੱਕ ਟੀਚਰ ਸੀ, ਇੱਕ ਅਧਿਆਤਮਕ ਟੀਚਰ ਸੀ, ਇੱਕ ਸਿੱਖਸ਼ਕ ਸੀ, ਨਹੀਂ ਮੰਨੂਗਾ ਉਹ ਬੰਦਾ। ਅਸੀਂ ਸਰਦਾਰ ਲੋਕ, ਅਸੀਂ ਕਿਉਂ ਮੰਨੀਏ? ਇੱਕ ਤਾਂ ਇੱਕ ਰੈਪਿਊਟਡ ਬੰਦਾ ਸੀ ਉਹ, ਰੈਪਿਊਟਡ ਇਨਸਾਨ ਸੀ ਉਹ, ਇਨਸਾਨ ਸੀ। ਉਹਨਾਂ ਨੇ ਕਿਹਾ ਹੋਣਾ, ਆਪਣੇ ਆਪ ਤੇ ਲੈ ਗਏ ਜੀ, ਬਸ ਜੋ ਵੀ ਹੈ। ਮੈਂ ਤਾਂ ਇਹੀ ਕਹੂੰਗੀ ਇਨ ਸ਼ਾਰਟ ਕਿ ਉਹਨਾਂ ਨੇ ਗਲਤ ਦਾ ਸਾਥ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਨਹੀਂ ਕਰੂੰਗਾ, ਇਹੀ ਕਿਹਾ ਹੋਣਾ, ਜੋ ਕਰਨਾ ਕਰ ਲਓ। ਹਮੇਸ਼ਾ ਉਹ ਇਹੀ ਬੋਲਦੇ ਸੀ, ਜੋ ਕਰਨਾ ਕਰ ਲਓ ਜੀ।
ਮੈਮ, ਜਿਹੜੀ ਜਿਹੜੀ ਉਹ ਵੀਡੀਓ ਸੀ, ਜਿਹਨੂੰ ਗਗਨਦੀਪ ਦਾ ਜ਼ਿਕਰ ਕੀਤਾ ਤੁਸੀਂ, ਉਹ ਇਹ ਕਹਿ ਰਿਹਾ ਕਿ ਮੈਨੂੰ ਮਾਰਨਿੰਗ ਫੋਨ ਕੀਤਾ, ਮੈਨੂੰ ਕਹਿੰਦੇ ਕਿ ਫਿਰੋਜ਼ਪੁਰ ਜਾਣਾ ਹੈ।
ਹੂੰ ਓਕੇ ਹੂੰ
ਫਿਰੋਜ਼ਪੁਰ ਗਏ ਆ, ਉੱਥੇ ਉਹ ਕਹਿ ਰਹੇ ਕਿ ਮੇਰਾ ਆਨਲਾਈਨ ਕੋਈ ਪੇਮੈਂਟ ਦਾ ਸਿਸਟਮ ਚੱਲ ਨਹੀਂ ਰਿਹਾ, ਮੈਂ ਕੈਸ਼ ਦੇਣਾ।
ਠੀਕ ਹੈ।
ਅਹ Narinderdeep ਹੋਰਾਂ ਨੇ ਉਹਨਾਂ ਨੂੰ ਕੈਸ਼ ਪੇਮੈਂਟ ਭੇਜਦੀ ਹੈ, ਉਹਨਾਂ ਨੇ ਕੈਸ਼ ਕਢਵਾਇਆ, ਉਹਨੂੰ ਕੈਸ਼ ਪੇਮੈਂਟ ਫਿਰੋਜ਼ਪੁਰ ਕੀਤੀ ਹੈ। ਇਹ ਉਸ ਵੀਡੀਓ ਦੇ ਵਿੱਚ ਹੈ। ਇਹਦੇ ਨਾਲ ਇਹ
ਦੇਖੋ ਜੀ, ਇਸ ਚੀਜ਼ ਬਾਰੇ, ਫਿਰੋਜ਼ਪੁਰ ਜਾਣ ਬਾਰੇ ਮੈਨੂੰ ਪਤਾ ਹੀ ਨਹੀਂ, because ਮੈਂ ਤਾਂ ਮੈਨੂੰ ਤਾਂ ਇੰਸਟੀਚਿਊਟ ਦਾ ਕਹਿ ਕੇ ਗਏ ਸੀ ਜੀ।
ਤੁਹਾਡੀ ਜਦੋਂ ਫੋਨ ਤੇ ਗੱਲ ਹੋ ਰਹੀ ਸੀ ਉਸ ਵੇਲੇ ਤੁਸੀਂ ਕਹਿ ਰਹੇ ਕਿ
ਮੈਂ ਇਹ ਨਹੀਂ ਪੁੱਛਿਆ ਉਹਨਾਂ ਨੂੰ, ਮੈਂ ਜਸਟ ਉਹਨਾਂ ਦੀ ਤਬੀਅਤ ਬਾਰੇ ਪੁੱਛਿਆ ਸੀ ਕਿ ਤੁਹਾਡੀ ਤਬੀਅਤ ਠੀਕ ਹੈ, ਤੁਹਾਡਾ ਪੇਟ ਅਪਸੈਟ ਹੈ।
ਤੁਸੀਂ ਸ਼ਾਮ ਪੰਜ ਵਜੇ ਦੀ ਗੱਲ ਕਰ ਰਹੇ ਹੋ, ਪਰ ਇਹ ਇਹ ਵੀਡੀਓ ਦੇ ਵਿੱਚ ਗਗਨਦੀਪ ਮਾਰਨਿੰਗ ਦੀ ਗੱਲ ਕਰ ਰਿਹਾ, ਮਾਰਨਿੰਗ
ਸਾਢੇ ਪੰਜ ਵਜੇ ਮੇਰੀ ਗੱਲ ਹੋਈ ਸੀ, ਉਹਨਾਂ ਨੇ ਕਿਹਾ ਮੈਂ ਆ ਰਿਹਾ। ਪਤਾ ਨਹੀਂ ਜੀ, ਇਹ ਚੀਜ਼ ਤਾਂ ਹੁਣ ਪੁਲਿਸ ਹੀ ਦੱਸ ਇਨਵੈਸਟੀਗੇਟ ਕਰ ਸਕਦੀ, because ਮੈਨੂੰ ਫਿਰੋਜ਼ਪੁਰ ਦਾ ਕੋਈ ਸੀਨ ਨਹੀਂ ਪਤਾ। ਉਹਨਾਂ ਨੇ ਮੈਨੂੰ ਨਹੀਂ ਕਿਹਾ ਮੈਂ ਫਿਰੋਜ਼ਪੁਰ ਹਾਂ, ਉਹਨਾਂ ਨੇ ਮੈਨੂੰ ਇਹ ਕਿਹਾ ਕਿ ਮੈਂ ਆ ਰਿਹਾ ਵਾਪਸ, ਬਸ।
ਘਰੋਂ ਰੂਟੀਨ
ਜਿੱਥੇ ਉਹ ਪੜਾਉਂਦੇ ਸੀ, ਜਿੱਥੇ ਪੜਾਉਂਦੇ ਸੀ, ਉੱਥੋਂ ਦੀ ਕੋਈ ਸੀਸੀਟੀਵੀ ਫੁਟੇਜ ਹੁਣ ਤੱਕ ਕਢਵਾਈ ਕਿ ਸਾਰਾ ਦਿਨ ਉੱਥੇ ਸੀਗੇ ਜਾਂ ਨਹੀਂ ਸੀ?
ਘਰੋਂ ਕਿੰਨੇ ਵਜੇ ਨਿਕਲੇ ਸੀਗੇ?
ਉੱਥੋਂ ਬਸ ਇੰਨਾ ਕੁ ਪਤਾ ਲੱਗਿਆ ਕਿ ਉੱਥੋਂ ਉਹ ਪੜ੍ਹਾ ਰਹੇ ਸੀ ਐਂਡ ਉੱਥੋਂ ਕੋਈ ਬੰਦਾ ਲੈ ਕੇ ਗਿਆ ਉਹਨਾਂ ਨੂੰ ਜਿਹਦਾ ਨਾਮ ਹੈਪੀ ਲੁੱਥਲ। ਤਾਂ ਅਸੀਂ ਉਸ ਬੰਦੇ ਦੇ ਅਗੇਂਸਟ ਵੀ ਅਸੀਂ ਐਫ ਆਈ ਆਰ ਕਰਵਾਈ ਹੈ।
ਕਿੰਨੇ ਵਜੇ ਲੈ ਕੇ ਆਏ?
ਉਹ ਸਾਢੇ ਗਿਆਰਾਂ ਕੁ ਵਜੇ, ਹਾਂਜੀ, ਸਾਢੇ ਗਿਆਰਾਂ ਵਜੇ ਲੈ ਕੇ ਗਏ ਹੈ। ਤੇ ਉਹ ਐ ਨਹੀਂ ਪਤਾ ਹੁਣ ਉਹ ਕਿੱਧਰ ਲੈ ਕੇ ਗਿਆ, ਗਗਨ ਕਿਵੇਂ ਪਿਕਚਰ 'ਚ ਆਇਆ, ਕਿਉਂਕਿ ਨਾ ਮੈਂ ਹੈਪੀ ਲੁੱਥਲ ਨੂੰ ਜਾਣਦੀ ਹਾਂ, ਨਾ ਹੀ ਮੈਂ ਗਗਨ ਨੂੰ ਜਾਣਦੀ ਹਾਂ।
ਹੈਪੀ ਨੂੰ ਤਾਂ ਕਿੰਨੇ ਵਜੇ ਲੈ ਕੇ ਜਾਂਦੇ?
ਸਾਢੇ ਗਿਆਰਾਂ।
ਇਸ ਕੇਸ ਵਿੱਚ ਕੀ ਹੁਣ ਤੱਕ ਤੁਸੀਂ ਕੀ ਚਾਹੁੰਦੇ ਸੀ, ਹੋਇਆ ਕਿ ਨਹੀਂ ਹੋਇਆ? ਸੀਨੀਅਰ ਪੁਲਿਸ ਅਧਿਕਾਰੀ, ਸਰਕਾਰ ਦੇ ਨੁਮਾਇੰਦੇ ਨੇ।
ਅਸੀਂ ਫਸਟ ਡੇ ਤੋਂ ਇਹੀ ਕਹਿ ਰਹੇ ਹਾਂ ਕਿ ਜਦੋਂ ਐਫ ਆਈ ਆਰ ਕੀਤੀ ਹੈ ਕਿ ਇਹਨਾਂ ਨੂੰ ਤੁਸੀਂ ਚੱਕੋ, ਅਰੈਸਟ ਕਰੋ, ਟਰਮੀਨੇਟ ਕਰੋ, ਤਾਂ ਉਹ ਜਿੱਦਣ ਦਾ ਅਸੀਂ ਐਫ ਆਈ ਆਰ ਕੀਤੀ ਉਦੋਂ ਦੇ ਭੱਜੇ ਹੋਏ ਆ, ਸਭ ਦੇ ਸਭ ਭੱਜੇ ਹੋਏ ਆ। ਜਦੋਂ ਅਸੀਂ ਆਪਣੇ ਪੁੱਛਦੇ ਹਾਂ ਤਾਂ ਹਾਲ ਤੱਕ, ਕੱਲ ਐਸ ਐਸ ਪੀ ਮੈਮ ਆਈ ਸੀ ਮੇਰੇ ਕੋਲੇ, ਮੈਂ ਉਹਨਾਂ ਨੂੰ ਸਿੱਧਾ ਇੱਕੋ ਹੀ ਕੁਐਸਚਨ ਪੁੱਛਿਆ, "Ma'am, what is the output?" ਤਾਂ ਉਹ ਕਹਿੰਦੇ ਕਿ ਸਭ ਭੱਜੇ ਹੋਏ ਆ। ਮੈਂ ਬਸ ਉਹਨਾਂ ਨੂੰ ਇਹ ਕਿਹਾ, ਮੈਮ, ਤੁਸੀਂ ਆਈਪੀਐਸ ਆਫੀਸਰ ਹੋ, ਤੁਸੀਂ ਇੰਨੀ ਪਾਵਰ ਰੱਖਦੇ ਹੋ, ਜਿਹੜਾ ਕੋਈ ਜੁਰਮ ਕਰਦਾ ਨਾ, ਤੁਸੀਂ ਉਹਨੂੰ ਨਰਕ ਲੋਕ ਚੋਂ ਵੀ ਘੜੀਸ ਕੇ ਲੈ ਕੇ ਆ ਸਕਦੇ ਹੋ। This is the power of S S P. ਤੁਸੀਂ ਜਿਵੇਂ ਮਰਜ਼ੀ ਲੱਭੋ, ਜਿੱਥੋਂ ਮਰਜ਼ੀ ਲੈ ਕੇ ਆਓ, ਅਸੀਂ ਜਿੱਥੇ ਸਾਡੀ ਸਪੋਰਟ ਚਾਹੀਦੀ ਹੈ, ਅਸੀਂ ਤੁਹਾਨੂੰ ਸਪੋਰਟ ਦਿੰਦੇ ਹਾਂ। ਬਟ ਵੈਸੇ ਐਜ਼ ਸੱਚ ਸਿੰਗਲ ਬੰਦਾ ਵੀ ਅਰੈਸਟ ਨਹੀਂ ਹੈ, ਡਿਊਟੀ ਤੋਂ ਬੰਦੇ ਭੱਜੇ ਹੋਏ ਹੈ, ਮੈਨੂੰ ਨਹੀਂ ਪਤਾ।
ਡਿਪਾਰਟਮੈਂਟ ਡਿਪਾਰਟਮੈਂਟ ਇਹ ਗੱਲ ਮੰਨਣ ਲਈ ਤਿਆਰ ਹੈ ਕਿ ਉਹਨਾਂ ਦੀ ਕਸਟਡੀ ਦੇ ਵਿੱਚ ਹੋਇਆ? ਐਫ I R ਦੇ ਵਿੱਚ, ਐਫ I R ਦੇ ਵਿੱਚ।
ਦੇਖੋ ਜੀ, ਅਗਰ ਮੰਨ- ਅਗਰ ਉਹ ਨਹੀਂ ਮੰਨਦੇ, ਫਿਰ ਉਹਨਾਂ ਨੇ ਤਿੰਨ ਬੰਦਿਆਂ ਦਾ ਨਾਮ ਕਿਉਂ ਪਾਏ? ਉਹਨਾਂ ਨੇ ਤਿੰਨ ਬੰਦਿਆਂ ਦਾ ਨਾਮ ਕਿਉਂ ਪਾਏ? It was ਅਗਰ ਮੰਨਿਆ ਉਹਨਾਂ ਨੇ, ਪੋਸਟਮਾਰਟਮ ਦੀ ਰਿਪੋਰਟ ਨੂੰ ਦੇਖਿਆ ਹੈ, ਮੰਨਿਆ ਤਾਂ ਹੀ ਨਾ ਫਿਰ ਤੋਂ ਪਾਉਂਦੇ ਨਾ ਉਹ। ਅਗਰ ਕੁਝ ਉਹਨਾਂ ਤੋਂ ਫੜਿਆ ਗਿਆ ਹੁੰਦਾ ਤਾਂ ਉਸੇ ਟਾਈਮ ਦੱਸ ਦਿੰਦੇ ਵੀ ਨਸ਼ਾ ਫੜਿਆ ਗਿਆ, ਪਰਚਾ ਹੋ ਜਾਂਦਾ। ਨਾ ਕੋਈ ਪਰਚਾ, ਨਾ ਕੋਈ ਵਾਰੰਟ, ਡੈਥ ਸਿੱਧਾ, ਕਿਡਨੈਪਡ, ਦੋ ਘੰਟੇ ਦੇ ਵਿੱਚ ਕਹਾਣੀ ਖਤਮ। ਸਾਢੇ ਪੰਜ ਤੇ ਮੇਰੀ ਗੱਲ ਹੋਈ ਹੈ, ਸਾਢੇ ਸੱਤ ਡੈਥ ਹੋ ਗਈ, ਦੋ ਘੰਟੇ ਦੇ ਵਿੱਚ ਸਭ ਕੁਝ ਖਤਮ।
ਕੋਈ ਕ੍ਰਿਮੀਨਲ ਪਿਛੋਕੜ ਦਾ?
ਨਾ ਜੀ ਨਾ, ਕੋਈ ਵੀ ਨਹੀਂ ਜੀ, ਕੋਈ ਸਿੰਗਲ ਕਦੇ ਕੋਈ ਕੇਸ ਨਹੀਂ, ਕਦੇ ਕੋਈ ਇਦਾਂ ਦਾ ਕੋਈ ਉੱਚੀ ਨੀਵੀਂ ਗੱਲ ਨਹੀਂ, ਬਿਲਕੁਲ ਕਲੀਨ ਰਿਕਾਰਡ।